ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪ੍ਰੀਤ ਨੂੰ vicky ਤੇ ਉਸਦੀ ਮੰਮੀ ਦੀਆਂ ਸਾਰੀਆਂ ਸੱਚਾਈਆਂ ਪਤਾ ਲੱਗ ਗਈਆਂ। ਉਸ ਤੋਂ ਬਾਅਦ ਉਹ ਪਰੇਸ਼ਾਨ ਹੋ ਗਈ ਕਿ ਹੁਣ ਮੈਂ ਕੀ ਕਰਾਂ, ਇਹ ਤਾਂ ਦਾਜ ਦੇ ਭੁੱਖੇ ਹਨ, ਇਹਨਾਂ ਨੂੰ ਤਾਂ ਮੇਰੇ ਨਾਲ ਕੋਈ ਪਿਆਰ ਨਹੀਂ, ਇਹ ਤਾਂ ਸਿਰਫ ਮੇਰੇ ਘਰਦਿਆਂ ਤੋਂ ਚੀਜ਼ਾਂ ਲੈਣਾ ਹੀ ਗਿੱਝੇ ਹਨ। ਪ੍ਰੀਤ ਦੇ ਗੁੱਸਾ ਕਰਨ ਤੋਂ ਬਾਅਦ vicky ਨੇ ਬਹੁਤ ਕੋਸ਼ਿਸ਼ ਕੀਤੀ ਉਸ ਦੀਆਂ ਅੱਖਾਂ 'ਚ ਦੁਬਾਰਾ ਘੱਟਾ ਪਾਉਣ ਦੀ, ਪਰ ਪ੍ਰੀਤ ਟਸ ਤੋਂ ਮਸ ਨਹੀਂ ਹੋ ਰਹੀ। ਪ੍ਰੀਤ ਨੂੰ ਉਸ ਦੀ ਕਿਸੇ ਵੀ ਗੱਲ 'ਤੇ ਵਿਸ਼ਵਾਸ ਨਹੀਂ ਹੋ ਰਿਹਾ। ਉਹ ਕਹਿ ਰਹੀ ਹੈ ਕਿ ਮੈਨੂੰ ਕੋਈ ਵੀ ਤੁਹਾਡੀ ਗੱਲ 'ਤੇ ਯਕੀਨ ਨਹੀਂ, ਤੁਸੀਂ ਜਿੱਦਾਂ ਪਹਿਲਾਂ ਮੇਰੇ ਤੋਂ ਠੱਗੀਆਂ ਮਰਵਾ ਮਰਵਾ ਕੇ ਘਰਦਿਆਂ ਤੋਂ ਚੀਜ਼ਾਂ ਲਈਆਂ ਅਤੇ ਮੇਰੇ ਘਰਦਿਆਂ ਦੇ ਖਿਲਾਫ ਹੀ ਮੈਨੂੰ ਖੜ੍ਹੇ ਕਰ ਦਿੱਤਾ, ਤੁਹਾਡੇ ਕਰਕੇ ਮੈਂ ਆਪਣੇ ਭਰਾ ਭਰਜਾਈ ਤੱਕ ਨਾਲ ਲੜ ਪਈ। ਉਸ ਤੋਂ ਬਾਅਦ ਪ੍ਰੀਤ ਸੋਚਦੀ ਹੈ ਕਿ ਮੈਂ ਕੀ ਕਰਾਂ। ਉਹ ਕਵਲ ਨੂੰ ਫੋਨ ਕਰਦੀ ਹੈ ਤੇ ਕਵਲ ਘਰ ਵਿੱਚ ਸਾਰਿਆਂ ਨਾਲ ਬੈਠ ਕੇ ਗੱਲ ਕਰਦਾ ਹੈ। ਉਹ ਡੈਡੀ, ਮੰਮੀ ਤੇ ਸੰਦੀਪ ਨੂੰ ਦੱਸਦਾ ਹੈ ਕਿ ਇਹ ਗੱਲ ਹੋਈ ਹੈ। ਪ੍ਰੀਤ ਦੇ ਸੱਸ ਤੇ vicky ਦੀ ਸੱਚਾਈ ਪ੍ਰੀਤ ਦੀਆਂ ਅੱਖਾਂ ਸਾਹਮਣੇ ਆ ਗਈ। ਪ੍ਰੀਤ ਨੇ ਸਾਰਾ ਕੁਝ ਆਪ ਸੁਣ ਲਿਆ। ਹੁਣ ਉਹ ਬਹੁਤ ਜ਼ਿਆਦਾ ਪਛਤਾ ਰਹੀ ਹੈ। ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ? ਤੇ ਸਾਰੇ ਸੋਚਦੇ ਹਨ ਕਿ ਕਿਉਂ ਨਾ ਅਸੀਂ ਇੱਕ ਗੇਮ ਖੇਲਦੇ ਹਾਂ। ਅਸੀਂ vicky ਤੇ ਉਸਦੀ ਮੰਮੀ ਨੂੰ ਸਬਕ ਸਿਖਾਉਣ ਲਈ ਕੁਝ ਟਾਈਮ ਵਾਸਤੇ ਪ੍ਰੀਤ ਨੂੰ ਇੱਥੇ ਲੈ ਆਉਂਦੇ ਹਾਂ, ਤਾਂ ਕਿ ਇਹਨਾਂ ਪਤਾ ਤਾਂ ਲੱਗੇ ਕਿ ਇਹ ਪ੍ਰੀਤ ਨੂੰ ਪਿਆਰ ਕਰਦੇ ਹਨ ਜਾਂ ਸਾਡੇ ਸਮਾਨ ਨੂੰ ਜਾਂ ਸਾਡੇ ਪੈਸੇ ਨੂੰ। ਤਾਂ ਇਹੀ ਹੁੰਦਾ ਹੈ। ਕਵਲ, ਸੰਦੀਪ, ਮੰਮੀ ਤੇ ਡੈਡੀ ਜੀ ਇੱਕ ਸਕੀਮ ਬਣਾਉਂਦੇ ਨੇ, ਜਿਸ ਵਿੱਚ ਕਵਲ ਜਾਂਦਾ ਹੈ ਤੇ ਪ੍ਰੀਤ ਨੂੰ ਆਪਣੇ ਘਰ ਵਾਪਸ ਲੈ ਆਉਂਦਾ ਹੈ ਤੇ vicky ਨੂੰ ਕਹਿੰਦਾ ਹੈ ਕਿ ਜਦੋਂ ਸਾਡਾ ਦਿਲ ਕਰੂਗਾ, ਅਸੀਂ ਪ੍ਰੀਤ ਨੂੰ ਭੇਜ ਦੇਵਾਂਗੇ। ਕਵਲ ਇਹ ਗੱਲ ਸੋਨੂ ਨੂੰ ਵੀ ਦੱਸ ਕੇ ਆਉਂਦਾ ਹੈ, ਤਾਂ ਜੋ ਕਿ ਕੱਲ੍ਹ ਨੂੰ ਭੂਆ ਤੇ ਸੋਨੂ ਹੁਣਾਂ ਨੂੰ ਵਿੱਚ ਨਾ ਪਾਇਆ ਜਾਵੇ। ਤੇ ਸੰਦੀਪ ਕਹਿੰਦੀ ਹੈ, ਚਲੋ ਠੀਕ ਹੈ। ਪ੍ਰੀਤ ਕਵਲ ਨਾਲ ਜਾਣ ਲਈ ਤਿਆਰ ਹੋ ਜਾਂਦੀ ਹੈ। ਜਦੋਂ ਘਰ ਆਉਂਦੇ ਹਨ ਤਾਂ ਕਵਲ ਤੇ ਸੰਦੀਪ ਗੱਲ ਕਰਦੇ ਹਨ ਕਿ ਹੁਣ ਸਾਡਾ ਅਗਲਾ ਕਦਮ ਕੀ ਹੋਏਗਾ? ਅਸੀਂ ਪ੍ਰੀਤ ਨੂੰ ਇੱਥੇ ਤਾਂ ਲੈ ਆਏ ਹਾਂ, ਹੁਣ ਅਸੀਂ ਕੀ ਕਰਾਂਗੇ ਜੇ vicky ਤੇ ਉਸਦੀ ਮਾਂ ਨੂੰ ਫਿਰ ਵੀ ਅਕਲ ਨਾ ਆਈ, ਜੇ ਉਹ ਉਹਨੂੰ ਨਾ ਲੈਣ ਆਏ? ਤਾਂ ਡੈਡੀ ਜੀ ਕਹਿੰਦੇ ਹਨ ਕਿ ਕੋਈ ਗੱਲ ਨਹੀਂ, ਸਾਡੀ ਕੁੜੀ ਕੋਈ ਰਹੀ ਹੋਈ ਨਹੀਂ ਹੈ, ਅਸੀਂ ਉਸਨੂੰ ਰੱਖ ਲਵਾਂਗੇ, ਅਸੀਂ ਉਸਦਾ ਦੁਬਾਰਾ ਵਿਆਹ ਕਰ ਦੇਵਾਂਗੇ, ਸਾਨੂੰ ਇਹੋ ਜਿਹੇ ਲਾਲਚੀ ਬੰਦਿਆਂ ਦੀ ਕੋਈ ਲੋੜ ਨਹੀਂ। ਪਰ ਪ੍ਰੀਤ ਬਹੁਤ ਰੋਂਦੀ ਹੈ। ਸੰਦੀਪ ਉਸਨੂੰ ਸਮਝਾਉਂਦੀ ਹੈ ਕਿ ਤੂੰ ਆਪਣਾ ਮਨ ਹੌਲਾ ਨਾ ਕਰ, ਸਭ ਕੁਝ ਠੀਕ ਹੋ ਜਾਣਾ ਹੈ। ਜਿਸ ਤਰ੍ਹਾਂ ਉਹ ਲਾਲਚੀ ਬੰਦਿਆਂ ਨੇ ਤੇਰੇ ਤੋਂ ਸਾਰਾ ਮਤਲਬ ਕੱਢਿਆ ਹੈ, ਸਾਡੇ ਪੈਸੇ 'ਤੇ ਪੂਰੀ ਅੱਖ ਰੱਖੀ ਹੈ, ਇਸ ਵਿੱਚ ਮੰਮੀ ਦਾ ਵੀ ਕਸੂਰ ਸੀਗਾ, ਪਰ ਹੁਣ ਮੰਮੀ ਵੀ ਬਹੁਤ ਸ਼ਰਮਿੰਦਾ ਨੇ। ਹੁਣ ਅੱਗੇ ਦੇਖਦੇ ਹਾਂ ਕਿ vicky ਪ੍ਰੀਤ ਨੂੰ ਲੈਣ ਵਾਸਤੇ ਵਾਪਸ ਆਉਂਦਾ ਹੈ ਜਾਂ ਨਹੀਂ। ਧੰਨਵਾਦ।